ਤੁਸੀਂ ਦੇਖੋ ਆਗੇ ਆਗੇ ਹੋਤਾ ਹੈ ਕਿਆ। ਅੱਜ ਤਾਂ ਇਹਦਾ ਸਵਾਗਤ ਹੈ ਡੰਡਿਆਂ ਤੇ ਝੰਡਿਆਂ ਨਾਲ ਹੀ ਹੋਣਾ ਹੈ। ਹੁਣ ਸਾਡੇ ਕੋਲ ਇੱਕ ਸੰਵਿਧਾਨ ਨੇ ਮੌਕਾ ਦਿੱਤਾ ਹੈ ਵੋਟ ਦੀ ਝੋਟ ਨਾਲ ਹਰਾਉਣ ਦਾ, ਤੇ ਪੰਜਾਬ ਦੇ ਵਿੱਚੋਂ ਤਾਂ ਇਹਨਾਂ ਦਾ ਸਫਾਇਆ ਹੈ, ਪੰਜਾਬ 'ਚ ਤਾਂ ਇਹਨਾਂ ਨੂੰ ਸੀਟ ਮਤਲਬ ਮਿਲਦੀ ਕੋਈ ਨਹੀਂ। ਇਹ ਤਾਂ ਜਾ ਕੇ ਕਿਸੇ ਡੇਰੇ ਡੂਰੇ ਤੇ ਬਹਿ ਜਾਂਦਾ, ਉਹ ਵਧੀਆ ਸੀ, ਸੂਫੀ ਗਾਇਕ ਸੀ, ਵਧੀਆ ਦੀ ਮੌਜ ਕਰਦਾ ਰਿਹਾ, ਕਿੱਥੋਂ ਪੰਗਾ ਲੈ ਲਿਆ ਇੱਧਰ ਆ ਕੇ ਕਿੱਧਰ।
ਅੱਜ ਸੰਯੁਕਤ ਮੋਰਚੇ ਵੱਲੋਂ ਮੋਦੀ ਹਟਾਓ ਮੋਦੀ ਭਜਾਓ ਦੇ ਨਾਅਰੇ ਨਾਲ ਅਸੀਂ ਇਕੱਠੇ ਹੋਏ ਹਾਂ।
ਤਾਂ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਉਮੀਦਵਾਰ ਕਲਾਕਾਰ Hans Raj Hans ਫਰੀਦਕੋਟ ਵਿੱਚ ਪਹੁੰਚਿਆ, ਦੂਜੇ ਪਾਸੇ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਉਹਨਾਂ ਦਾ ਕਰਨ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਅੱਜ Hans Raj Hans ਦਾ ਜਿਹੜਾ ਵਿਰੋਧ ਕੀਤਾ ਜਾਵੇਗਾ। ਤਾਂ ਦੇਖ ਸਕਦੇ ਹੋ ਤਸਵੀਰਾਂ, ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ Hans Raj Hans ਦੇ ਖਿਲਾਫ ਤੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜੀ ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਆ। ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ ਕਿ ਆਖਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਉਤਾਰਿਆ ਤੇ ਅੱਜ ਉਹਨਾਂ ਨੂੰ ਉਹਨਾਂ ਦਾ ਰੋਸ ਪ੍ਰਦਰਸ਼ਨ ਵਿਰੋਧ ਕਰਨ ਲਈ ਕਿਉਂ ਤਿਆਰੀਆਂ ਕਰਨੀਆਂ ਪਈਆਂ, ਕੀ ਕਾਰਨ ਆ ਜੀ ਅੱਜ ਇਕੱਠੇ ਹੋ ਸਾਰੀਆਂ ਪਾਰਟੀਆਂ ਦੇ ਔਰ ਕਿਹੜੀ ਜਥੇਬੰਦੀ ਇੱਥੇ ਪਹੁੰਚੀ ਹੈ?
ਅੱਜ ਸੰਯੁਕਤ ਮੋਰਚੇ ਵੱਲੋਂ ਜੋ ਬੀਜੇਪੀ ਨੇ ਪਿਛਲੇ ਲੰਮੇ ਸਮੇਂ ਤੋਂ ਜੋ ਸਰਕਾਰ ਬਣੀ ਹੈ ਲਾਰੇਬਾਜ਼ੀਆਂ 'ਚ ਲੰਘਾਇਆ, ਜਿਹਨੇ ਬੀਜੇਪੀ ਦੇ ਵਿੱਚ ਆਉਣ ਤੋਂ ਪਹਿਲੇ ਹੀ ਕਿਹਾ ਸੀ ਮੈਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇਵਾਂਗਾ 1 ਮਹੀਨੇ ਦੇ ਵਿੱਚ। ਅੱਜ 10 ਸਾਲ ਰਾਜ ਕਰਨ ਦੇ ਬਾਵਜੂਦ ਹੀ ਮੰਗੀਆਂ ਮੰਗਾਂ ਤੋਂ ਮੁਨਕਰ ਹੋ ਕੇ ਭੱਜਿਆ। 750 ਅਸੀਂ ਜਵਾਨ ਸਾਡਾ ਉੱਥੇ ਕਿਸਾਨ ਸ਼ਹੀਦ ਹੋਇਆ। ਹੁਣ ਸਾਡੇ ਨਵੇਂ ਤਾਜ਼ਾ ਸਾਡੇ ਪੰਜਾਬ ਦੇ ਜਿੰਨੇ ਬਾਰਡਰ ਉਹਨਾਂ ਨੂੰ ਸੀਲ ਕਰਾਇਆ ਗਿਆ ਅਤੇ ਉੱਥੇ ਜਿਹੜਾ ਮੰਨ ਲਾ ਸਾਡੇ ਸ਼ੁਭ ਕਰਨ ਵਰਗੇ ਨੌਜਵਾਨਾਂ ਦੀ ਜਿਹੜੀ ਸ਼ਹਾਦਤ ਦਿੱਤੀ ਹੈ, ਇਹ ਬੀਜੇਪੀ ਇਹ ਇਕੱਲੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਇਹਨੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਕਿ ਇੱਕ ਇਸ ਤਰ੍ਹਾਂ ਬਣਾਤਾ ਜਿਵੇਂ ਕੋਈ ਪਾਕਿਸਤਾਨੀ ਲੋਕ ਆਏ ਹੋਣ ਦੇਸ਼ ਦੇ ਵਿੱਚ। ਇਸ ਕਰਕੇ ਇਹਦਾ ਅੱਜ ਜਿਹੜਾ ਸੰਯੁਕਤ ਮੋਰਚੇ ਵੱਲੋਂ ਡਟਵਾਂ ਵਿਰੋਧ ਕਰਨ ਦਾ ਜਿਹੜਾ ਫੈਸਲਾ ਹੋਇਆ, ਉਸੇ ਅਧੀਨ ਅੱਜ ਫਰੀਦਕੋਟ ਦੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ।
ਸ਼ਾਂਤੀਪੂਰਵਕ ਤਰੀਕੇ ਨਾਲ ਵਿਰੋਧ ਕਰੋਗੇ ਅੱਜ ਦਾ ਫਿਰ?
ਪੂਰਾ ਸ਼ਾਂਤੀ ਤਰੀਕੇ ਨਾਲ ਜੀ। ਅਸੀਂ ਸਿਰਫ ਨਾਅਰੇਬਾਜ਼ੀ ਕਰਨੀ ਹੈ Hans Raj Hans ਦੇ ਖਿਲਾਫ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨਾਲ ਵਾਅਦੇ ਕਰਕੇ ਤੋਂ ਮੁਨਕਰ ਹੋ ਚੁੱਕੀ ਹੈ। ਜਿਵੇਂ ਸਾਡੇ ਐਮਐਸਪੀ ਦੀ ਕਾਨੂੰਨੀ ਗਰੰਟੀ ਸੀ, ਸਵਾਮੀਨਾਥਨ ਦੀ ਰਿਪੋਰਟ ਸੀ, ਲਖੀਮਪੁਰ ਕੇ ਦੇ ਮਾਮਲਾ ਸੀ, ਉਹਨਾਂ ਝੂਠੇ ਪਰਚੇ ਦਰਜ ਕਰਕੇ ਸਾਡੇ ਕਿਸਾਨਾਂ ਤੇ ਮੜ੍ਹਤੇ ਤੇ ਉਹਨਾਂ ਜਿਹੜਾ ਅਸਲ ਸ਼ਾਸਕ ਕਰਤਾ ਸੀ ਅਜੇ ਮਿਸ਼ਰਾ, ਉਹ ਬਿਰਾਜਮਾਨ ਆ ਗੱਦੀ ਤੇ। ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਅਤੇ ਭਾਰਤ ਨੇ ਭਾਰਤ ਦੇ ਭਾਜਪਾ ਦੇ ਜਿੱਥੇ ਵੀ ਕੈਂਡੀਡੇਟ ਖੜੇ ਹੋਣਗੇ ਉਹਦਾ ਸ਼ਾਂਤਮਈ ਰਹਿ ਕੇ ਵਿਰੋਧ ਕਰਾਂਗੇ, ਤਾਂ ਜੋ ਕਿ ਹਲੇ ਇਹਨਾਂ ਨੂੰ ਟ੍ਰੇਲਰ ਹੀ ਵਿਖਾਇਆ ਸ਼ਹਿਰ ਦਾ, ਪਿੰਡਾਂ 'ਚ ਜਦੋਂ ਵੜਨਗੇ ਉਦੋਂ ਪਿੰਡਾਂ 'ਚ ਅਸੀਂ ਬੈਨਰ ਵੀ ਲਾਵਾਂਗੇ। ਜੋ ਭਾਜਪਾ ਆਗੂ ਪਿੰਡਾਂ ਵੜੂਗਾ ਉਹ ਡਟ ਕੇ ਵਿਰੋਧ ਕਰਾਂਗੇ, ਘਿਰਾਓ ਵੀ ਕਰਾਂਗੇ। ਇਹ ਸ਼ਹਿਰ 'ਚ ਅਸੀਂ ਸ਼ਾਂਤਮਈ ਰਹਿ ਕੇ ਨਾਅਰੇਬਾਜ਼ੀ ਕਰਕੇ ਹੀ ਆਪਦਾ ਮਤਲਬ ਕਿ ਰੋਸ ਪ੍ਰਗਟ ਕਰ ਰਹੇ ਹਾਂ।
ਇਹ ਕਹਿੰਦੇ ਅੱਜ ਤਾਂ ਹਜੇ ਟ੍ਰੇਲਰ ਹੀ ਹੈ।
ਤੁਸੀਂ ਦੇਖੋ ਆਗੇ ਆਗੇ ਹੋਤਾ ਹੈ ਕਿਆ।
ਅੱਜ ਤਾਂ ਇਹਦਾ ਸਵਾਗਤ ਹੈ ਡੰਡਿਆਂ ਤੇ ਝੰਡਿਆਂ ਨਾਲ ਹੀ ਹੋਣਾ ਹੈ, ਤੇ ਆਉਣ ਵਾਲਾ ਜਿਹੜਾ ਇਹਦਾ ਭਵਿੱਖ ਹੈ, ਜਿਹੜਾ ਇਹਦਾ ਟਾਈਮ ਹੈ, ਪਿੰਡਾਂ 'ਚ ਤਾਂ ਇਹ ਜਾ ਨਹੀਂ ਸਕਦਾ। ਪਿੰਡਾਂ 'ਚ ਹੁਣ ਅਸੀਂ ਸ਼ੁਰੂਆਤ ਕਰ ਰਹੇ ਬੈਨਰ ਲਾਉਣ ਦੀ, ਵਿਰੋਧਤਾ ਕਰਨ ਦੀ, ਤੇ ਜੇ ਜਾਣਗੇ ਤੇ ਫਿਰ ਇਹਨਾਂ ਦੀ ਹਾਲਤ ਬਹੁਤ ਭੈੜੀ ਹੋਊਗੀ। ਹੁਣ ਸਾਡੇ ਕੋਲ ਇੱਕ ਸੰਵਿਧਾਨ ਨੇ ਮੌਕਾ ਦਿੱਤਾ ਹੈ ਵੋਟ ਦੀ ਝੋਟ ਨਾਲ ਹਰਾਉਣ ਦਾ, ਤੇ ਪੰਜਾਬ ਦੇ ਵਿੱਚੋਂ ਤਾਂ ਇਹਨਾਂ ਦਾ ਸਫਾਇਆ ਹੈ, ਪੰਜਾਬ 'ਚੋਂ ਤਾਂ ਇਹਨਾਂ ਨੂੰ ਸੀਟ ਮਾਤਰ ਮਿਲਦੀ ਕੋਈ ਨਹੀਂ। ਠੀਕ ਹੈ, ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇੰਨਾ ਵਿਰੋਧ ਹੋਣ ਦੇ ਬਾਵਜੂਦ ਇਹ ਕਿਉਂ ਇਹ ਪੁੱਠੇ ਸਿੱਧੇ ਕੰਮ ਕਰਦੇ ਨੇ। ਟਿਕਟਾਂ ਤੋਂ ਲੈਣਾ ਕੀ ਹੈ? ਇਹ ਤਾਂ ਜਾ ਕੇ ਕਿਸੇ ਡੇਰੇ ਡੂਰੇ ਤੇ ਬਹਿ ਜਾਂਦਾ, ਉਹ ਵਧੀਆ ਸੀ, ਸੂਫੀ ਗਾਇਕ ਸੀ, ਵਧੀਆ ਦੀ ਮੌਜ ਕਰਦਾ ਰਿਹਾ। ਕਿੱਥੋਂ ਪੰਗਾ ਲੈ ਲਿਆ ਇੱਧਰ ਆ ਕੇ ਕਿੱਧਰ? ਜੇ ਇੰਨਾ ਸੀ ਤੈਨੂੰ ਦਿੱਲੀ ਵਾਲੇ ਟਿਕਟ ਨਾ ਦੇ ਦਿੰਦੇ, ਜੇ ਉੱਥੋਂ ਜਿੱਤਦਾ ਹੁੰਦਾ। ਉਹਨੇ ਚੱਕ ਕੇ ਫਰੀਦਕੋਟ ਸਾਰੇ ਇੱਕੋ ਜਿਹੇ ਸਿੱਟ ਤੇ, ਸਭ ਇੱਕੋ ਜਿਹੇ ਹੈ।
ਤੁਸੀਂ ਹੁਣ Hans Raj Hans ਦੇ ਖਿਲਾਫ ਹੋ ਜਾਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ?
ਅਸੀਂ ਵੀਰ ਜੀ ਦੋਨਾਂ ਦੇ ਖਿਲਾਫ ਹਾਂ, ਕਿਉਂਕਿ ਜਿਹੜਾ ਟਿਕਟ ਤਾਂ Hans Raj Hans ਨੂੰ ਬੀਜੇਪੀ ਨੇ ਦਿੱਤੀ ਹੈ ਨਾ ਜੀ, ਤੇ ਬੀਜੇਪੀ ਨੇ ਸਾਡੇ ਜਿਹੜੇ ਜਿਹੜੇ ਵਾਅਦੇ ਕਰਕੇ ਸਾਡੇ ਨਾਲ ਜਿਹੜੇ ਵਾਅਦਾ ਖਿਲਾਫੀ ਕੀਤੀ, ਕਾਲੇ ਕਾਨੂੰਨ ਵਾਪਸ ਕਰਨ ਤੋਂ ਬਾਅਦ ਚ ਜਿਹੜੇ ਰਹਿੰਦੀਆਂ ਮੰਗਾਂ ਸੀ ਸਾਡੀਆਂ ਕਿਸਾਨਾਂ ਦੀਆਂ, ਉਹ ਪੂਰੀਆਂ ਨਹੀਂ ਕੀਤੀਆਂ, ਤੇ ਉਲਟਾ ਸਾਡੇ ਤੇ ਜਿਹੜੇ ਕਾਲੇ ਕਾਨੂੰਨਾਂ ਦੇ ਵਿੱਚ ਜਿਹੜੇ ਮਦਾਂ ਸੀਗੀਆਂ ਉਹ ਦੁਬਾਰਾ ਲਾਗੂ ਕਰਨ ਵਾਸਤੇ ਸੈਲੋ ਦੇ ਵਿੱਚ ਲੋਕਾਂ ਦੀ ਕਣਕ ਜਿਹੜੀ ਹੈਗੀ ਆ ਵੀ ਸਿੱਧੇ ਮੰਡੀਆਂ ਬਣਾ ਦਿੱਤੀਆਂ ਸੈਲੋ ਨੂੰ, ਤੇ ਉਹ ਜਿਹੜਾ ਸਾਡਾ ਵਾਸਤੇ ਜਿਹੜਾ ਵੀ ਦੁਬਾਰੇ ਵਾਸਤੇ ਸਾਡੀ ਜਿਹੜੀ ਇੱਕ ਕਿਸਾਨੀ ਤੇ ਮਜ਼ਦੂਰਾਂ ਦੇ ਉਲਟ ਜਿਹੜੀ ਜਾ ਰਹੀ, ਜਿਹੜੀ ਇੱਕ ਆਮ ਲੁਕਾਈ ਦੇ ਉਲਟ ਜਾ ਰਹੀ, ਜਿਹੜੀ ਇਹਨਾਂ ਨੇ ਆਪਣਾ ਜਿਹੜਾ ਕਾਨੂੰਨ ਆ ਜਿਹੜੇ ਦਾਇਰੇ 'ਚ ਲਿਆ ਕੇ ਤੇ ਲੋਕਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਅਧੀਨ ਕਰਨ ਵਾਸਤੇ, ਸਾਨੂੰ ਯਾਨੀ ਕਿ ਖੱਜਲ ਖਰਾਬ ਕਰਨ ਵਾਸਤੇ, ਆਉਣ ਵਾਲੇ ਟਾਈਮ 'ਚ ਸਾਨੂੰ ਕਿਸੇ ਦੀ ਇੱਕ ਬੰਦੇ ਦੀ ਪਕੜ 'ਚ ਲਿਆ ਕੇ ਸਾਨੂੰ ਮਾਰਨ ਦੀ ਨੀਤੀ ਉਹਨਾਂ ਦੀ ਅਪਣਾਈ ਹੋਈ ਆ ਬੀਜੇਪੀ ਸਰਕਾਰ ਦੀ। ਤੇ ਜਿਹੜਾ Hans Raj Hans ਹੈ, ਉਹ ਇੱਕ ਗਾਇਕ ਹੋਣ ਦੇ ਨਾਤੇ ਉਹਨੂੰ ਨਹੀਂ ਫਰਜ਼ ਬਣਦਾ ਸੀ ਉਹਦਾ ਕਿ ਇੱਕ ਗਾਇਕ ਬੰਦੇ ਨੂੰ ਸਾਰੇ ਲੋਕਾਂ ਦੀ ਲੁਕਾਈ ਦੀ ਜਿਹੜੀ ਇੱਕ ਨੌਲੇਜ ਹੈ, ਉਹਨਾਂ ਲੋਕਾਂ ਦੇ ਜਿਹੜੇ ਮੁੱਦਿਆਂ ਦਾ ਜਿਹੜਾ ਨਹੀਂ ਉਹਨੂੰ ਪਤਾ ਹੈਗਾ। ਤੇ ਇੱਕ ਫਰੀਦਕੋਟ ਹਲਕਾ ਇਹੋ ਜਿਹਾ ਹਲਕਾ ਲੱਭਿਆ ਜਿੱਥੇ ਸਾਰੀਆਂ ਹੀ ਪਾਰਟੀਆਂ ਨੇ ਇੱਕ ਦੋ ਪਾਰਟੀਆਂ ਨੂੰ ਛੱਡ ਕੇ ਸਾਨੂੰ ਗਾਇਕ ਜਿਹੜੇ ਦੇ ਦਿੱਤੇ ਗਏ ਆ ਜਾਂ ਕਲਾਕਾਰ ਦੇ ਦਿੱਤੇ ਗਏ ਆ। ਅਸੀਂ ਉਹਨਾਂ ਦਾ ਇਸ ਤਰ੍ਹਾਂ ਵਿਰੋਧ ਨਹੀਂ ਕਰਦੇ ਵੀ ਕਲਾਕਾਰ ਕਿਉਂ ਆ ਉਹ, ਉਹਨਾਂ ਦੀ ਉਸ ਕਿੱਤੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ, ਪਰ ਅਸੀਂ ਇਹ ਗੱਲ ਚਾਹੁੰਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹਨਾਂ ਦਾ ਇਹਨਾਂ ਗਾਇਕਾਂ ਨੂੰ ਨਹੀਂ ਪਤਾ, ਮਜ਼ਦੂਰਾਂ ਦੀਆਂ ਮੰਗਾਂ ਦਾ, ਇੱਕ ਆਮ ਦੁਕਾਨਦਾਰ, ਇੱਕ ਆਮ ਵਪਾਰੀ ਦੀਆਂ ਮੰਗਾਂ ਦਾ।
ਕੱਲੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਊ ਕਿਸਾਨਾਂ ਵੱਲੋਂ ਜਾਂ ਦੂਜੀਆਂ ਸਿਆਸੀ ਪਾਰਟੀਆਂ ਦਾ ਵੀ ਇਸੇ ਤਰ੍ਹਾਂ ਖਿਲਾਫ ਹੋਵੋਗੇ?
ਕੱਲੀ ਬੀਜੇਪੀ ਦਾ ਕਰ ਰਿਹਾ ਇਸ ਮੌਕੇ ਤੇ, ਵਿਸ਼ੇਸ਼ ਤੌਰ ਤੇ ਬੀਜੇਪੀ ਦਾ। ਬੀਜੇਪੀ ਦੇ ਕੜੀ ਦੇ ਵਿੱਚ hansraj ਉਮੀਦਵਾਰ ਬਣੇ ਜਿਹੜੇ, hansraj ਦਾ ਸਾਡਾ ਵਿਰੋਧ ਨਹੀਂ ਸੀ, ਪਰ ਬੀਜੇਪੀ ਦੇ ਟਿਕਟ ਲੈਣ ਕਾਰਨ, ਉਮੀਦਵਾਰ ਹੋਣ ਕਾਰਨ ਅਸੀਂ ਡਟ ਕੇ ਵਿਰੋਧ ਕਰਾਂਗੇ।
ਦੂਜੀਆਂ ਸਿਆਸੀ ਪਾਰਟੀਆਂ ਤੁਹਾਡੇ ਹੱਕ ਚੱਲੀਆਂ?
ਕਿਸੇ ਦਾ ਸਾਡਾ ਅੱਜ ਤੱਕ ਬੀਕੇਯੂ ਹੈ ਜਿਹੜਾ ਸੰਯੁਕਤ ਮੋਰਚਾ, ਇਹ ਗੈਰ ਸਿਆਸੀ ਹੈ।
ਉਹ ਨਹੀਂ, ਅਸੀਂ ਗੱਲ ਕਰਦੇ ਹਾਂ ਰਾਜਨੀਤਿਕ ਪਾਰਟੀਆਂ ਦੀ। ਰਾਜਨੀਤਿਕ ਪਾਰਟੀਆਂ ਦੀ ਤੁਸੀਂ ਕਿਹਾ ਵੀ ਭਾਰਤੀ ਜਨਤਾ ਪਾਰਟੀ ਦਾ ਫਿਲਹਾਲ ਵਿਰੋਧ ਕਰਾਂਗੇ, ਜਿਹੜੀਆਂ ਦੂਜੀ ਰਾਜਨੀਤਿਕ ਪਾਰਟੀਆਂ ਉਹ ਕਿਸਾਨਾਂ ਦੇ ਹੱਕ 'ਚ ਚੱਲ ਰਹੀਆਂ ਜਾਂ ਨਹੀਂ ਚੱਲ ਰਹੀਆਂ, ਉਹਨਾਂ ਦਾ ਵਿਰੋਧ ਕਰੋਗੇ ਜਾਂ ਨਹੀਂ?
ਇਸ ਮੌਕੇ ਤੇ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਕਿਸਾਨਾਂ ਦੇ ਹੱਕ ਚੱਲ ਰਹੀ ਹੈ, ਜਿਹੜੀ ਕਿਸਾਨਾਂ ਦੀ ਗੱਲਬਾਤ ਸੁਣ ਰਹੀ ਹੈ ਜਾਂ ਕਿਸਾਨਾਂ ਨੂੰ ਸਹੂਲਤਾਂ ਦੇ ਰਹੀ ਹੈ। ਇਸ ਕਰਕੇ ਅਸੀਂ ਉਹਦਾ ਕਿਸੇ ਦਾ ਵਿਰੋਧ ਨਹੀਂ, ਸਾਨੂੰ ਕੋਈ ਸੁਨੇਹਾ ਆਇਆ।
ਗੱਲ ਇਹ ਹੈ ਜੀ, ਕਿਸਾਨੀ ਦਾ ਨਾ ਕੋਈ ਨਹੀਂ ਬਣਦਾ। ਹੁਣ ਆਹ ਤੁਸੀਂ ਵੇਖੋ ਵੀ ਆਮ ਆਦਮੀ ਪਾਰਟੀ ਨੇ ਆ ਜਿਹੜਾ ਤਿੰਨ ਕਾਨੂੰਨ ਸੀ, ਉਹਨਾਂ ਚੋਂ ਇੱਕ ਕਾਨੂੰਨ ਲਾਗੂ ਕੀਤਾ ਸੀਗਾ, ਨੋਟੀਫਿਕੇਸ਼ਨ ਉਹਦਾ ਵਾਪਸ ਲਿਆ, ਠੀਕ ਹੈ। ਸੈਲੋ ਪਲਾਟ ਹੈ ਜਿਹੜੇ, ਇਹਨਾਂ ਨੂੰ ਲਾਗੂ ਕੀਤਾ, ਮੰਡੀਆਂ ਬੰਦ ਕਰਨ ਦਾ ਇਹਨਾਂ ਨੇ ਕੀਤਾ, ਠੀਕ ਹੈ। ਸਿਆਸੀ ਪਾਰਟੀ ਹੈ ਨਾ ਜਿਹੜੀ, ਉਹ ਕਦੇ ਵੀ ਕਿਸਾਨ ਪੱਖੀ ਨਹੀਂ ਹੋ ਸਕਦੀ, ਚਾਹੇ ਕੋਈ ਵੀ ਹੈ ਸਿਆਸੀ ਪਾਰਟੀ, ਠੀਕ ਹੈ।
ਸਾਰੀਆਂ ਪਾਰਟੀਆਂ ਦਾ ਵਿਰੋਧ ਹੋਊ, ਸਾਰੀਆਂ ਪਾਰਟੀਆਂ ਦਾ ਵਿਰੋਧ ਕੀਤਾ ਜਾਊਗਾ।
ਵਿਰੋਧ ਹੀ ਕਰਾਂਗੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਦੋਨੇ ਪਾਸੇ ਜਿਹੜਾ ਕਿਸਾਨ ਡਟੇ ਹੋਏ ਨੇ। ਤਾਂ
ਇੱਕ ਗੱਲ ਜਿਹੜੀ ਨਾ ਜ਼ਰੂਰੀ ਹੈ ਮੀਡੀਆ ਨੂੰ ਹਾਈਲਾਈਟ ਕਰਨੀ, ਕਿਉਂਕਿ ਗੋਦੀ ਮੀਡੀਆ ਨਹੀਂ ਵਿਖਾ ਰਿਹਾ। ਕੇਰਲਾ ਵਿੱਚੋਂ 770 ਕਿਲੋ RDX ਫੜਿਆ ਗਿਆ ਇਹਨਾਂ ਦਿਨਾਂ 'ਚ। ਕਿਹਦੇ ਘਰੋਂ? RSS ਦੇ ਸੰਘੀਆਂ ਦੇ ਪਰਿਵਾਰ ਚੋਂ, ਉਹਨਾਂ ਦੇ ਆਗੂ ਸੀ ਉਹ। ਉਹ ਭਗੌੜੇ ਹੋਏ ਵੇ ਆ, ਕੇਰਲਾ ਪੁਲਿਸ ਜਾਂਚ ਕਰ ਰਹੀ ਹੈ। ਉਹ ਇੰਨਾ ਬਰੂਦ ਹੈ 7 ਕੁਇੰਟਲ 70 ਕਿਲੋ, ਜਿਹਦੇ ਨਾਲ ਪੁਲਵਾਮਾ ਵਰਗੇ 3-4 ਕਾਂਡ ਵਰਤਾਏ ਜਾ ਸਕਦੇ ਆ। ਜਿਵੇਂ ਜਿਵੇਂ ਸਾਰੇ ਦੇਸ਼ ਚੋਂ BJP ਦਾ ਪਾਣੀ ਉਤਰ ਰਿਹਾ, ਉਹਨੂੰ ਰਿਪੋਰਟਾਂ ਮਿਲ ਰਹੀਆਂ, ਉਹ ਘਬਰਾਇਆ ਬੁਖਲਾਇਆ, ਕਿਤੇ ਤਾਂ ਆਪੋਜੀਸ਼ਨ ਦੇ ਲੀਡਰਾਂ ਨੂੰ ਫੜਦਾ, ਕਿਤੇ ਉਹਨਾਂ ਦੇ ਖਾਤੇ ਜਾਮ ਕਰਦਾ, ਤੇ ਸਾਨੂੰ ਸ਼ੱਕ ਆਉਣ ਵਾਲੇ ਦਿਨਾਂ 'ਚ ਪੁਲਵਾਮਾ ਵਰਗੇ ਵੱਡਾ ਕਾਂਡ ਕਰਾਊਗਾ, ਕਿਉਂਕਿ ਉਹਨੂੰ ਦੱਸਿਆ ਵੀ ਇਹਨਾਂ ਹਾਲਤਾਂ ਦੇ ਵਿੱਚ ਤੇਰਾ ਜਿੱਤਣਾ ਨਾਮੁਮਕਿਨ ਹੈ।
ਕਿਸਾਨਾਂ ਨੇ ਅੰਦਰੂਨੀ ਭੇਦ ਵੀ ਖੋਲ ਦਿੱਤੇ ਆ ਤੁਹਾਡੇ ਸਾਹਮਣੇ। ਤਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਕਿਸਾਨੀ ਝੰਡੇ ਇਹਨਾਂ ਦੇ ਹੱਥਾਂ ਦੇ ਵਿੱਚ ਆ, ਉੱਥੇ ਹੀ ਕਾਲੀਆਂ ਪੱਟੀਆਂ ਵੀ ਇਹਨਾਂ ਕੋਲੇ ਕਿਤੇ ਨਾ ਕਿਤੇ ਬੰਨੀਆਂ ਨੇ, ਕਿਉਂਕਿ ਲਗਾਤਾਰ ਜਿਹੜਾ ਇਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਵਿਰੋਧ ਕਰਾਂਗੇ ਕਿਉਂਕਿ ਅਸੀਂ ਸੜਕਾਂ ਤੇ ਬੈਠੇ ਹਾਂ। ਤਾਂ ਇਹ ਪਾਰਟੀਆਂ ਕਿਉਂ ਜਿਹੜੀਆਂ ਮੈਦਾਨ ਦੇ ਵਿੱਚ ਆ ਰਹੀਆਂ ਨੇ, ਕਿਉਂ ਕਿਸਾਨਾਂ ਦੀ ਗੱਲ ਨਹੀਂ ਸੁਣਦੀਆਂ?
ਅੱਜ ਸੰਯੁਕਤ ਮੋਰਚੇ ਵੱਲੋਂ ਮੋਦੀ ਹਟਾਓ, ਮੋਦੀ ਭਜਾਓ ਦੇ ਨਾਅਰੇ ਨਾਲ ਅਸੀਂ ਇਕੱਠੇ ਹੋਏ ਹਾਂ। ਕਾਰਨ ਕੀ ਹੈ ਕਿ ਜਦੋਂ 10 ਸਾਲ ਹੋ ਗਏ ਮੋਦੀ ਸਰਕਾਰ ਬਣੀ ਨੂੰ, ਇਹਨੇ ਸਾਰੇ ਵਰਗਾਂ ਨਾਲ, ਭਾਵੇਂ ਕਿਸਾਨ ਹੋਇਆ, ਭਾਵੇਂ ਮਜ਼ਦੂਰ ਹੋਇਆ, ਭਾਵੇਂ ਵਪਾਰੀ ਹੋਇਆ, ਸਾਰਿਆਂ ਨਾਲ ਝੂਠੇ ਵਾਅਦੇ ਕੀਤੇ, ਕੋਈ ਨਹੀਂ ਪੂਰਾ ਕੀਤਾ। ਇਸ ਕਰਕੇ ਜਿਹੜਾ ਹੈ ਸਭ ਤੋਂ ਜ਼ਿਆਦਾ ਕਿਸਾਨ ਤੇ ਮਜ਼ਦੂਰਾਂ ਨਾਲ ਇਹਨੇ ਠੱਗੀ ਮਾਰੀ ਕਿ ਸੰਯੁਕਤ ਮੋਰਚੇ ਨਾਲ ਜੋ ਸਾਡੀਆਂ ਮੰਗਾਂ ਕੀਤੀਆਂ ਕੋਈ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਸਾਰੇ ਇੰਡੀਆ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ ਵਿਰੋਧ, ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਹਾਂ।
ਸਾਰੀਆਂ ਪਾਰਟੀਆਂ ਦਾ ਵਿਰੋਧ ਕਰੋਗੇ?
ਇੱਕ ਪੰਜਾਬ ਦੇ ਜਿੰਨੇ ਵੀ।
ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੱਜ ਇੱਥੇ ਕੈਂਡੀਡੇਟ Hans Raj Hans ਨੇ ਇੱਥੋਂ ਅੱਜ ਚੋਣ ਪ੍ਰਚਾਰ ਦੀ ਮੁਹਿੰਮ ਆਰੰਭੀ ਆ, ਉਹਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਵੱਡੀ ਪੱਧਰ ਤੇ ਅਸੀਂ ਇਕੱਠੇ ਹੋਏ ਆ। ਅਸੀਂ ਦੇਸ਼ ਦੀ ਮੋਦੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਅਸੀਂ ਇਸ ਤੋਂ ਅਗਲਾ ਐਕਸ਼ਨ ਪਿੰਡ-ਪਿੰਡ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਔਰ ਭਾਰਤੀ ਜਨਤਾ ਪਾਰਟੀ ਦੀਆਂ ਕਿਸਾਨ ਮਾਰੂ, ਮਜ਼ਦੂਰ ਮਾਰੂ, ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਾਂਗੇ ਔਰ ਇਹ ਡਟ ਕੇ ਉਹਦਾ ਅਸੀਂ ਵਿਰੋਧ ਕਰਾਂਗੇ। ਕਿਵੇਂ ਕਾਰਪੋਰੇਟ ਦੇ ਕੋਲੇ ਸਾਰੇ ਦੇਸ਼ ਨੂੰ ਜਿਹੜਾ ਵੇਚਣ ਦਾ ਜਿਹੜਾ ਪ੍ਰੋਗਰਾਮ ਆ, ਅਸੀਂ ਭਾਜਪਾ ਨੂੰ ਹਰਾ ਕੇ ਉਦੋਂ ਹੀ ਤਾਂ ਹੀ ਦਮ ਲਵਾਂਗੇ। ਔਰ ਲੋਕ।
ਤਾਂ ਸਿੱਧੇ ਤੌਰ ਤੇ ਇਹਨਾਂ ਨੇ ਚੇਤਾਵਨੀ ਦੇਤੀ ਹੈ ਕਿ ਹਜੇ ਸਾਡਾ ਜਿਹੜਾ ਟ੍ਰੇਲਰ ਹੈ, ਤਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਬੋਰਡ ਇਹਨਾਂ ਦੇ ਖਿਲਾਫ ਲਗਾਏ ਜਾਣਗੇ, ਇਹਨਾਂ ਦਾ ਵਿਰੋਧ ਪੂਰਾ ਤਰੀਕੇ ਦੇ ਨਾਲ ਕੀਤਾ ਜਾਊਗਾ। ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਨੇ ਤੇ ਸੜਕ ਦੇ ਦੋਨੇ ਪਾਸੇ ਜਿਹੜੇ ਕਿਸਾਨ ਖੜੇ ਨੇ ਆਪੋ ਆਪਣੇ ਝੰਡੇ ਲੈ ਕੇ, ਤਾਂ ਨਾਲ ਕਾਲੇ ਜਿਹੜੀਆਂ ਪੱਟੀਆਂ ਵੀ ਉਹਨਾਂ ਨੇ ਬੰਨੀਆਂ ਹੋਈਆਂ ਨੇ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਜਿਹੜਾ ਕਿਸਾਨਾਂ ਦੇ ਮੁੱਦਿਆਂ ਦੇ ਹੱਕਾਂ ਦੇ ਵਿੱਚ ਗੱਲ ਨਹੀਂ ਕਰ ਰਹੀ, ਜਿਹੜੀਆਂ ਮੰਗਾਂ ਇਹਨਾਂ ਵੱਲੋਂ ਸਰਕਾਰ ਵੱਲੋਂ ਮੰਨੀਆਂ ਗਈਆਂ ਸੀ, ਉਹ ਮੰਗਾਂ ਵੀ ਅੱਜ ਤੱਕ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ। ਇਸ ਨੂੰ ਲੈ ਕੇ ਜਿਹੜਾ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਅੱਜ ਦਾ ਰੋਸ ਪ੍ਰਦਰਸ਼ਨ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਰਾਜਨੀਤਿਕ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਚੱਲੇਗੀ, ਤਾਂ ਹੋ ਸਕਦਾ ਹੋਰ ਪਾਰਟੀਆਂ ਦਾ ਵੀ ਇਸੇ ਤਰੀਕੇ ਦੇ ਨਾਲ ਵਿਰੋਧ ਹੋਵੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।